ਸਤਿ ਸ਼੍ਰੀ ਅਕਾਲ ਜੀ। ਨਿਮਰਤ ਦੇ ਵਿਆਹ ਹੋਏ ਨੂੰ ਦੋ ਸਾਲ ਹੋ ਗਏ ਸੀ, ਪਰ ਹਜੇ ਵੀ ਨਿਮਰਤ ਆਪਣੇ ਸਹੁਰੇ ਘਰ ਆਪਣੀ ਜਗ੍ਹਾ ਨਹੀਂ ਸੀ ਬਣਾ ਸਕੀ ਤੇ ਇਹ ਸਿਰਫ ਉਹਦੀ ਨਨਾਣ ਦੇ ਕਰਕੇ ਹੀ ਹੋਇਆ ਸੀ, ਕਿਉਂਕਿ ਉਹ ਉਹਨੂੰ ਵਸਣ ਹੀ ਨਹੀਂ ਦੇ ਰਹੀ ਸੀ। ਦਿਨ ਰਾਤ ਆਪਣੀ ਮਾਂ ਦੇ ਕੰਨ ਭਰ ਭਰ ਕੇ ਕਲੇਸ਼ ਕਰਵਾਉਂਦੀ ਰਹਿੰਦੀ ਤੇ ਅੱਜ ਫਿਰ ਉਹਨੇ ਕਲੇਸ਼ ਕਰਵਾ ਦਿੱਤਾ ਸੀ, ਜਿਹਦੀ ਵਜ੍ਹਾ ਨਾਲ ਨਿਮਰਤ ਬਹੁਤ ਦੁਖੀ ਸੀ ਤੇ ਆਪਣੇ ਕਮਰੇ ਵਿੱਚ ਬਹਿ ਕੇ ਰੋ ਰਹੀ ਸੀ ਤੇ ਉਹਦੀ ਸੱਸ ਰਣਜੀਤ ਦੇ ਕੰਨ ਭਰ ਰਹੀ ਸੀ ਤੇ ਕਹਿ ਰਹੀ ਸੀ, ਵੇਖ ਪੁੱਤ, ਬਹੂ ਦੇ ਡਰਾਮੇ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਵੱਧ ਗਏ ਆ, ਤੂੰ ਇਹਨੂੰ ਤਲਾਕ ਦੇ ਕੇ ਕੱਢ ਦੇ ਇੱਥੋਂ। ਰਣਜੀਤ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਮਾਂ ਹੋਇਆ ਕੀ ਆ, ਇਹ ਤਾਂ ਦੱਸ। ਤਾਂ ਉਹ ਕਹਿਣ ਲੱਗੀ ਕਿ ਤੇਰੀ ਭੈਣ ਘਰ ਆਈ ਸੀ, ਉਹਨੇ ਇਹਨੂੰ ਇਹ ਕੀ ਕਹਿ ਦਿੱਤਾ ਕਿ ਤੂੰ ਮੰਮੀ ਦੀ ਚੰਗੀ ਤਰ੍ਹਾਂ ਸੇਵਾ ਨਹੀਂ ਕਰਦੀ, ਤਾਂ ਇਹ ਮਨਹੂਸ ਤੇਰੀ ਭੈਣ ਨਾਲ ਹੀ ਜ਼ਬਾਨ ਲੜਾਉਣ ਲੱਗੀ। ਇਸ ਲਈ ਮੈਂ ਫੈਸਲਾ ਕਰ ਲਿਆ ਆ ਕਿ ਤੂੰ ਇਹਨੂੰ ਤਲਾਕ ਦੇ ਦੇ, ਮੈਂ ਤੇਰਾ ਦੂਜਾ ਵਿਆਹ ਕਰਵਾ ਦੂੰਗੀ। ਰੋਜ਼ ਇਹ ਕੋਈ ਨਾ ਕੋਈ ਬਹਾਨਾ ਲੱਭ ਕੇ ਕਲੇਸ਼ ਕਰਦੀ ਰਹਿੰਦੀ ਆ। ਰਣਜੀਤ ਨੂੰ ਗੁੱਸਾ ਆ ਗਿਆ ਤੇ ਕਹਿਣ ਲੱਗਾ, ਮੰਮੀ ਤੇਰੀ ਸੇਵਾ ਕਰਨ ਵਿੱਚ ਭਲਾ ਕਿਹੜੀ ਕਮੀ ਰਹਿ ਗਈ ਆ ਜਿਹੜਾ ਤੂੰ ਭੈਣ ਨੂੰ ਸ਼ਿਕਾਇਤ ਕਰਦੀ ਆ? ਮੈਂ ਵੇਖਦਾ ਆ ਕਿ ਆਏ ਦਿਨ ਭੈਣ ਇੱਥੇ ਆ ਜਾਂਦੀ ਆ ਤੇ ਕਦੀ ਇਹਦੇ ਬਣਾਏ ਖਾਣੇ ਵਿੱਚ ਕਮੀ ਕੱਢਦੀ ਆ, ਤੇ ਜੇ ਕਦੇ ਇਹਦੀ ਸਿਹਤ ਖਰਾਬ ਹੋ ਜਾਵੇ ਤਾਂ ਵੀ ਉਹ ਤੇਰੇ ਕੰਨ ਭਰਦੀ ਰਹਿੰਦੀ ਆ। ਆਖਿਰ ਮੇਰੀ ਘਰਵਾਲੀ ਦੀ ਕੀ ਗਲਤੀ ਆ? ਇਹ ਸੁਣ ਕੇ ਬਲਜੀਤ ਕੌਰ ਗੁੱਸੇ ਵਿੱਚ ਬੋਲੀ, ਹੁਣ ਤੂੰ ਵੀ ਆਪਣੀ ਘਰਵਾਲੀ ਦਾ ਪੱਖ ਲੈਣ ਲੱਗਾ ਆ? ਇਸ ਜਨਾਨੀ ਨੇ ਤਾਂ ਤੇਰਾ ਦਿਮਾਗ ਖਰਾਬ ਕੀਤਾ ਆ, ਤੂੰ ਹੁਣੇ ਇਹਨੂੰ ਘਰੋਂ ਕੱਢ। ਤਾਂ ਰਣਜੀਤ ਕਹਿਣ ਲੱਗਾ, ਭੈਣ ਦੇ ਬਹਿਕਾਵੇ ਵਿੱਚ ਆ ਕੇ ਤੂੰ ਪਹਿਲਾਂ ਮੇਰੀ ਘਰਵਾਲੀ ਦੀਆਂ ਗੱਲਾਂ ਮੈਨੂੰ ਦੱਸਦੀ ਆਂ ਤੇ ਫਿਰ ਜਦੋਂ ਮੈਂ ਆਪਣੀ ਘਰਵਾਲੀ ਨੂੰ ਪੁੱਛਦਾ ਆ ਤੇ ਇਸੇ ਵਜ੍ਹਾ ਨਾਲ ਸਾਡਾ ਰਿਸ਼ਤਾ ਵੀ ਖਰਾਬ ਹੋ ਰਿਹਾ ਆ, ਇਹ ਨਹੀਂ ਤੈਨੂੰ ਦਿਖਦਾ। ਤਾਂ ਮਾਂ ਕਹਿਣ ਲੱਗੀ, ਜੇ ਤੇਰਾ ਰਿਸ਼ਤਾ ਇੰਨਾ ਹੀ ਖਰਾਬ ਹੋ ਗਿਆ ਆ ਤਾਂ ਤੂੰ ਬਹੂ ਨੂੰ ਤਲਾਕ ਕਿਉਂ ਨਹੀਂ ਦੇ ਦਿੰਦਾ? ਇੱਧਰ ਨਿਮਰਤ ਕਮਰੇ ਵਿੱਚ ਬੈਠੀ ਫੁੱਟ-ਫੁੱਟ ਕੇ ਰੋ ਰਹੀ ਸੀ ਤੇ ਨਾਲ ਹੀ ਅੱਜ ਉਹਦੇ ਦਿਲ ਵਿੱਚ ਬਹੁਤ ਗੁੱਸਾ ਵੀ ਆ ਚੁੱਕਾ ਸੀ। ਉਹਨੇ ਵੀ ਹੁਣ ਕੋਈ ਫੈਸਲਾ ਲੈਣ ਦਾ ਸੋਚ ਲਿਆ ਸੀ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਉਹਦੀ ਗਲਤੀ ਕੀ ਆ। ਸ਼ੁਰੂ ਤੋਂ ਹੀ ਉਹਨੇ ਆਪਣੀ ਸੱਸ ਨਾਲ ਇੱਕ ਵਧੀਆ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਨਨਾਣ ਰੋਜ਼ ਪੇਕੇ ਆ ਕੇ ਆਪਣੀ ਮਾਂ ਦੇ ਕੰਨ ਭਰਦੀ ਰਹਿੰਦੀ, ਤਾਂ ਹੌਲੀ-ਹੌਲੀ ਸੱਸ ਬਹੂ ਦੇ ਰਿਸ਼ਤੇ ਵਿੱਚ ਕੜਵਾਹਟ ਪੈਦਾ ਹੋ ਗਈ ਤੇ ਅੱਜ ਕੱਲ੍ਹ ਸੱਸ ਵੀ ਹੱਥ ਧੋ ਕੇ ਉਹਦੇ ਪਿੱਛੇ ਪਈ ਰਹਿੰਦੀ ਆ ਤੇ ਆਪਣੇ ਮੁੰਡੇ ਦੇ ਕੰਨ ਭਰਦੀ ਰਹਿੰਦੀ ਆ। ਰਣਜੀਤ ਅਕਸਰ ਆਪਣੀ ਘਰਵਾਲੀ ਨੂੰ ਹੀ ਚੁੱਪ ਰਹਿਣ ਲਈ ਕਹਿੰਦਾ, ਪਰ ਇਸ ਬਿਨਾਂ ਵਜ੍ਹਾ ਦੀ ਕਲੇਸ਼ ਤੋਂ ਉਹ ਵੀ ਤੰਗ ਆ ਚੁੱਕਾ ਸੀ। ਆਫਿਸ ਤੋਂ ਘਰ ਆ ਕੇ ਦੋ ਪਲ ਦਾ ਸਕੂਨ ਨਹੀਂ ਸੀ ਮਿਲਦਾ ਉਹਨੂੰ।
ਉਹ ਵੀ ਬਿਨਾਂ ਕਿਸੇ ਵਜ੍ਹਾ ਦੇ, ਉਹਦੀ ਭੈਣ ਤੇ ਉਹਦੀ ਮਾਂ ਦੀ ਪਿਆਰੀ ਧੀ ਦੇ ਇੱਕ ਫਾਲਤੂ ਦੀ ਲਾਈ ਹੋਈ ਲੜਾਈ ਦੀ ਵਜ੍ਹਾ ਤੋਂ, ਜਿਹਨੂੰ ਉਹਦੀ ਮਾਂ ਰਾਈ ਦਾ ਪਹਾੜ ਬਣਾ ਦਿੰਦੀ। ਇਸ ਤਰ੍ਹਾਂ ਨਿਮਰਤ ਦੇ ਦਿਲ ਵਿੱਚੋਂ ਆਪਣੇ ਪਤੀ ਲਈ ਵੀ ਇੱਜ਼ਤ ਘੱਟ ਹੁੰਦੀ ਜਾ ਰਹੀ ਸੀ ਕਿ ਪਤੀ ਵੀ ਬਸ ਗਲਤ ਦਾ ਹੀ ਸਾਥ ਦਿੰਦਾ ਆ। ਰਣਜੀਤ ਵੀ ਵੇਖ ਰਿਹਾ ਸੀ ਕਿ ਹੁਣ ਪਾਣੀ ਸਿਰ ਤੋਂ ਉੱਤੇ ਲੰਘਣ ਲੱਗਾ ਆ। ਨਿਮਰਤ ਦੀ ਨਨਾਣ ਨੇ ਪਹਿਲਾਂ ਸੱਸ ਬਹੂ ਦੇ ਰਿਸ਼ਤੇ ਨੂੰ ਖਰਾਬ ਕੀਤਾ ਤੇ ਹੁਣ ਪਤੀ ਪਤਨੀ ਦਾ ਰਿਸ਼ਤਾ ਵੀ ਟੁੱਟਣ ਦੀ ਕਗਾਰ ਤੇ ਸੀ। ਫਿਰ ਸਮਝਦਾਰੀ ਵਿਖਾਉਣ ਆ ਜਾਂਦੀ ਸੀ। ਅੱਜ ਉਹਨੇ ਵੀ ਆਪਣੇ ਮਨ ਨੂੰ ਕਰੜਾ ਕਰ ਲਿਆ ਸੀ ਤੇ ਕਹਿਣ ਲੱਗਾ, ਮਾਂ, ਘਰ ਵਾਲੀ ਨੂੰ ਤਲਾਕ ਦੇ ਕੇ ਘਰੋਂ ਕੱਢ ਤਾਂ ਦਵਾਂ, ਪਰ ਭੈਣ ਲਈ ਤਲਾਕ ਦੇਣ ਵਰਗਾ ਕੋਈ ਦੂਜਾ ਰਾਹ ਹੈਗਾ ਆ ਜਿਹਦੇ ਨਾਲ ਭੈਣ ਵੀ ਹਮੇਸ਼ਾ ਹਮੇਸ਼ਾ ਲਈ ਸਾਡੇ ਨਾਲੋਂ ਰਿਸ਼ਤਾ ਤੋੜ ਲਵੇ ਤੇ ਸਾਨੂੰ ਉਹਦੇ ਕੋਲੋਂ ਛੁਟਕਾਰਾ ਮਿਲ ਜਾਵੇ? ਤਾਂ ਮਾਂ ਗੁੱਸੇ ਵਿੱਚ ਗਰਜਦੇ ਹੋਏ ਬੋਲੀ, ਇਹ ਤੂੰ ਕੀ ਬਕਵਾਸ ਕਰ ਰਿਹਾ ਆ? ਭਲਾ ਭੈਣ ਨਾਲ ਕੋਈ ਰਿਸ਼ਤਾ ਤੋੜਦਾ ਆ? ਰਣਜੀਤ ਝੂਠਾ ਜਿਹਾ ਹੱਸਿਆ ਤੇ ਕਹਿਣ ਲੱਗਾ, ਤੂੰ ਹੀ ਕਹਿ ਰਹੀ ਆ ਨਾ ਕਿ ਮੇਰੀ ਪਤਨੀ ਹੀ ਸਾਰੇ ਝਗੜੇ ਦੀ ਜੜ੍ਹ ਆ, ਤਾਂ ਮੈਂ ਉਹਨੂੰ ਤਲਾਕ ਦੇ ਕੇ ਭਜਾ ਦੇਵਾਂ, ਪਰ ਤੇਰੀ ਉਹ ਜਿਹੜੀ ਕੁੜੀ ਰੋਜ਼ ਮੂੰਹ ਚੁੱਕ ਕੇ ਇੱਥੇ ਆ ਜਾਂਦੀ ਆ ਤੇ ਗੱਲ-ਗੱਲ ਤੇ ਘਰ ਝਗੜੇ ਕਰਵਾਉਂਦੀ ਰਹਿੰਦੀ ਆ, ਉਹਦਾ ਮੈਂ ਕੀ ਕਰਾਂ? ਮੰਨ ਲੈਨਾ ਮੈਂ ਕਿ ਚੱਲ ਮੇਰੀ ਘਰਵਾਲੀ ਦੀ ਗਲਤੀ ਆ, ਮੈਂ ਇਹਦੇ ਕੋਲੋਂ ਤਲਾਕ ਲੈ ਲੈਨਾ ਆ, ਕੱਲ੍ਹ ਨੂੰ ਤੂੰ ਮੇਰਾ ਦੂਜਾ ਵਿਆਹ ਕਰਵਾ ਦੇਂਗੀ, ਫਿਰ ਵੀ ਤੇਰੀ ਕੁੜੀ ਆ ਕੇ ਐਵੇਂ ਹੀ ਸਾਡੇ ਘਰ ਅੱਗ ਲਾਊਗੀ, ਫਿਰ ਝਗੜੇ ਹੋਣਗੇ, ਤਾਂ ਕੀ ਮੈਂ ਫਿਰ ਤਲਾਕ ਲੈ ਲੂੰਗਾ? ਮੈਨੂੰ ਸਾਫ਼-ਸਾਫ਼ ਦਿਖਾਈ ਦਿੰਦਾ ਆ ਕਿ ਗਲਤੀ ਭੈਣ ਦੀ ਆ, ਰੋਜ਼ ਇੱਥੇ ਆ ਕੇ ਕੋਈ ਨਾ ਕੋਈ ਨੁਕਸ ਕੱਢ ਕੇ ਘਰ ਝਗੜੇ ਕਰਵਾਉਂਦੀ ਰਹਿੰਦੀ ਆ। ਤੂੰ ਉਲਟਾ ਮੈਨੂੰ ਜੋਰੂ ਦਾ ਗੁਲਾਮ ਦੱਸਦੀ ਆ। ਇਸ ਲਈ ਮੈਂ ਫੈਸਲਾ ਕਰ ਲਿਆ ਆ ਕਿ ਜਾਂ ਤਾਂ ਮੈਂ ਆਪਣੀ ਪਤਨੀ ਪਤਨੀ ਨੂੰ ਤਲਾਕ ਦੇ ਦੂੰਗਾ ਤੇ ਨਾਲ ਹੀ ਭੈਣ ਨਾਲ ਵੀ ਸਾਰੇ ਰਿਸ਼ਤੇ ਤੋੜ ਲਊਂਗਾ। ਬਿਨਾਂ ਵਿਆਹ ਕੀਤੇ ਸਾਰੀ ਜ਼ਿੰਦਗੀ ਇਕੱਲਾ ਤੇਰੀ ਜਿੰਨੀ ਸੇਵਾ ਕਰ ਸਕੂੰਗਾ ਕਰੂੰਗਾ, ਕਿਉਂਕਿ ਇਹ ਗੱਲ ਤਾਂ ਤੈਅ ਆ ਕਿ ਤੇਰੀ ਕੁੜੀ ਦੀ ਦਖਲਅੰਦਾਜ਼ੀ ਜਦੋਂ ਤੱਕ ਇਸ ਘਰ 'ਚ ਚੱਲਦੀ ਰਹੀ ਨਾ, ਮੇਰਾ ਕੋਈ ਵੀ ਵਿਆਹ ਟਿਕਣ ਵਾਲਾ ਨਹੀਂ, ਚਾਹੇ ਮੈਂ ਕਿੰਨੇ ਵੀ ਵਿਆਹ ਕਰਵਾ ਲਵਾਂ, ਉਹ ਮੇਰਾ ਘਰ ਕਦੀ ਵਸਣ ਨਹੀਂ ਦਊਗੀ। ਜਾਂ ਫਿਰ ਮੈਂ ਵੀ ਸਾਰਿਆਂ ਵਾਂਗ ਆਪਣਾ ਪਰਿਵਾਰ ਲੈ ਕੇ ਕਿਤੇ ਦੂਰ ਚਲਿਆ ਜਾਵਾਂ ਤੇ ਸਕੂਨ ਦੀ ਜ਼ਿੰਦਗੀ ਜੀਵਾਂ। ਤੈਨੂੰ ਕਦੀ ਮੇਰੀ ਲੋੜ ਪਵੇ ਤਾਂ ਮੈਂ ਤੇਰੀ ਸੇਵਾ ਕਰਨ ਤੋਂ ਪਿੱਛੇ ਨਹੀਂ ਹਟਦਾ, ਪਰ ਸਿਰਫ ਮੈਂ, ਮੇਰੀ ਘਰਵਾਲੀ ਤੇ ਬੱਚੇ ਨਹੀਂ।
ਕਿਉਂਕਿ ਜਦੋਂ ਮੇਰੀ ਘਰਵਾਲੀ ਹੀ ਤੈਨੂੰ ਚੰਗੀ ਨਹੀਂ ਲੱਗਦੀ ਤਾਂ ਮੇਰੇ ਬੱਚੇ ਜਿਹੜੇ ਕਿ ਮੇਰੀ ਘਰਵਾਲੀ ਦੀ ਕੁੱਖ ਚੋਂ ਪੈਦਾ ਹੋਣਗੇ, ਉਹ ਤਾਂ ਤੈਨੂੰ ਕਦੀ ਵੀ ਨਹੀਂ ਚੰਗੇ ਲੱਗਣੇ। ਤੂੰ ਤਾਂ ਸਿਰਫ ਆਪਣੇ ਬੱਚਿਆਂ ਨੂੰ ਹੀ ਪਿਆਰ ਕਰਦੀ ਆ ਨਾ, ਤਾਂ ਸਿਰਫ ਮੈਂ ਹੀ ਤੇਰੀ ਸੇਵਾ ਕਰੂੰਗਾ ਤੇ ਤੇਰੀ ਪਿਆਰੀ ਧੀ ਆ ਨਾ, ਉਹ ਵੀ ਤਾਂ ਤੇਰੀ ਸੇਵਾ ਕਰੂਗੀ। ਪਰ ਫਿਲਹਾਲ ਤਾਂ ਮੈਂ ਵੇਖ ਰਿਹਾ ਆ ਕਿ ਭੈਣ ਹੀ ਤੇਰੇ ਲਈ ਕਾਫੀ ਆ, ਕਿਉਂਕਿ ਗੱਲ ਤਾਂ ਤੂੰ ਸਾਰੀ ਉਹਦੀ ਹੀ ਮੰਨਦੀ ਆ। ਮੇਰਾ ਜਾਂ ਮੇਰੀਆਂ ਗੱਲਾਂ ਦਾ ਤਾਂ ਤੇਰੀ ਨਜ਼ਰ ਵਿੱਚ ਕੋਈ ਮੁੱਲ ਹੀ ਨਹੀਂ। ਮੈਨੂੰ ਤਾਂ ਐਵੇਂ ਲੱਗਦਾ ਆ ਮਾਂ ਕਿ ਤੈਨੂੰ ਸਾਡੀ ਕੋਈ ਲੋੜ ਹੀ ਨਹੀਂ ਆ। ਪਰ ਮਾਂ, ਮੈਂ ਤੇਰੀ ਧੀ ਨੂੰ ਖੁਸ਼ ਕਰਨ ਲਈ ਆਪਣੀ ਘਰਵਾਲੀ ਨੂੰ ਤਲਾਕ ਨਹੀਂ ਦੇਵਾਂਗਾ, ਕਿਉਂਕਿ ਉਹ ਮੇਰੀ ਕਿਸੇ ਵੀ ਘਰਵਾਲੀ ਕੋਲੋਂ ਕਦੀ ਖੁਸ਼ ਨਹੀਂ ਹੋਣੀ ਤੇ ਨਾ ਹੀ ਤੂੰ ਖੁਸ਼ ਹੋਣਾ ਆ, ਚਾਹੇ ਮੈਂ ਉਹਨੂੰ ਖੁਸ਼ ਕਰਨ ਲਈ ਕਿੰਨੇ ਵੀ ਤਲਾਕ ਕਿਉਂ ਨਾ ਲੈ ਲਵਾਂ। ਇਸ ਲਈ ਮੈਂ ਇੱਕ ਫੈਸਲਾ ਕਰ ਲਿਆ ਆ, ਮੈਂ ਤੇ ਨਿਮਰਤ ਇਹ ਘਰ ਛੱਡ ਕੇ ਹੀ ਚਲੇ ਜਾਵਾਂਗੇ, ਕਿਉਂਕਿ ਜੋ ਵੀ ਹੋ ਰਿਹਾ ਆ ਉਹਦੇ ਪਿੱਛੇ ਸਿਰਫ ਗਲਤੀ ਮੇਰੀ ਆ, ਮੇਰੀ ਪਤਨੀ ਦੀ ਨਹੀਂ। ਤਾਂ ਮਾਂ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਕੋਲ ਹੀ ਕਮਰੇ ਵਿੱਚ ਬੈਠੀ ਨਿਮਰਤ ਦੇ ਅੱਥਰੂ ਵਹਿੰਦੇ ਵਹਿੰਦੇ ਰੁਕ ਗਏ। ਉਹਨੇ ਕਦੀ ਨਹੀਂ ਸੋਚਿਆ ਸੀ ਕਿ ਉਹਦਾ ਪਤੀ ਕਦੀ ਉਹਦਾ ਪੱਖ ਵੀ ਲਊਗਾ ਤੇ ਉਹਦੇ ਲਈ ਬੋਲੂਗਾ, ਪਰ ਅੱਜ ਪਤੀ ਸਹੀ ਸਾਥ ਦੇ ਰਿਹਾ ਸੀ। ਉਹ ਉੱਠ ਕੇ ਦਰਵਾਜ਼ੇ ਤੇ ਆ ਕੇ ਖੜੀ ਹੋ ਗਈ। ਉਹਦੀ ਸੱਸ ਗੁੱਸੇ ਵਿੱਚ ਉਹਨੂੰ ਘੂਰ ਰਹੀ ਸੀ ਤੇ ਬੋਲੀ, ਲੈ ਹੁਣ ਪੈ ਗਈ ਤੇਰੇ ਕਲੇਜੇ ਠੰਡ। ਮੇਰੇ ਮੁੰਡੇ ਨੂੰ ਬਹਿਲਾ ਫੁਸਲਾ ਕੇ ਤੂੰ ਇਹਦਾ ਦਿਮਾਗ ਖਰਾਬ ਕਰ ਦਿੱਤਾ ਆ। ਇਹ ਸੁਣ ਕੇ ਨਿਮਰਤ ਹੱਕੀ ਬੱਕੀ ਰਹਿ ਗਈ ਤੇ ਉਹਨੂੰ ਬਹੁਤ ਗੁੱਸਾ ਆਇਆ। ਤਾਂ ਰਣਜੀਤ ਹੌਲੀ ਜਿਹੀ ਬੋਲਿਆ, ਵੇਖ ਮਾਂ, ਹਰ ਗੱਲ 'ਚ ਮੇਰੀ ਘਰਵਾਲੀ ਨੂੰ ਦੋਸ਼ ਦੇਣ ਦੀ ਲੋੜ ਨਹੀਂ। ਮੈਂ ਵੀ ਸਮਝਦਾਰ ਆ, ਮੈਨੂੰ ਵੀ ਸਹੀ ਗਲਤ ਸਭ ਸਮਝ ਆਉਂਦਾ ਆ ਤੇ ਸਾਡੇ ਪਰਿਵਾਰ ਨੂੰ ਬਰਬਾਦ ਕਰਨ ਵਾਲੀ ਭੈਣ ਹੀ ਆ। ਉਹਦੇ ਕੋਲੋਂ ਆਪਣਾ ਸਹੁਰਾ ਪਰਿਵਾਰ ਤਾਂ ਸਾਂਭਿਆ ਨਹੀਂ ਜਾਂਦਾ ਤੇ ਮੂੰਹ ਚੁੱਕ ਕੇ ਇੱਥੇ ਤੈਨੂੰ ਬਹੂ ਨੂੰ ਵੱਸ 'ਚ ਰੱਖਣ ਦੇ ਗੁਣ ਸਿਖਾਉਂਦੀ ਰਹਿੰਦੀ ਆ। ਤੇ ਆਪਣੀ ਸੱਸ ਨੂੰ ਕਿਉਂ ਨਹੀਂ ਕਹਿੰਦੀ ਉਹ ਕਿ ਉਹ ਵੀ ਉਹਨੂੰ ਕੰਟਰੋਲ 'ਚ ਰੱਖੇ? ਭੈਣ ਦੀ ਸੱਸ ਵੀ ਆਪਣੀ ਬਹੂ ਨੂੰ ਐਵੇਂ ਹੀ ਕੰਟਰੋਲ 'ਚ ਰੱਖ ਪਾਉਂਦੀ ਆ, ਇਹ ਦੱਸ ਮੈਨੂੰ। ਹੁਣ ਤਾਂ ਮਾਂ ਦਾ ਚਿਹਰਾ ਸ਼ਰਮ ਨਾਲ ਝੁਕ ਗਿਆ ਸੀ। ਤਾਂ ਰਣਜੀਤ ਬੋਲਿਆ, ਭੈਣ ਤਾਂ ਆਪਣੇ ਸਹੁਰਿਆਂ ਨਾਲ ਲੜ ਝਗੜ ਕੇ ਵੱਖ ਰਹਿੰਦੀ ਆ ਤੇ ਮੇਰੀ ਘਰਵਾਲੀ ਤੁਹਾਡੇ ਨਾਲੋਂ ਵੱਖ ਕਿਉਂ ਨਹੀਂ ਰਹਿ ਸਕਦੀ? ਇਹਦੀ ਇਹੋ ਜਿਹੀ ਕਿਹੜੀ ਮਜਬੂਰੀ ਆ ਕਿ ਇਹ ਆਪਣੀ ਸੱਸ ਦੇ ਨਾਲ ਹੀ ਰਹੂਗੀ? ਭੈਣ ਨੇ ਕਦੀ ਆਪਣੀ ਸੱਸ ਦੀ ਇੰਨੀ ਸੇਵਾ ਕੀਤੀ ਆ ਜਿੰਨੀ ਉਮੀਦ ਉਹ ਮੇਰੀ ਘਰਵਾਲੀ ਤੋਂ ਕਰਦੀ ਆ? ਤੇ ਮੇਰੀ ਘਰਵਾਲੀ ਤਾਂ ਬਿਨਾਂ ਕਿਸੇ ਦੇ ਕਹੇ ਹੀ ਤੇਰੀ ਇੰਨੀ ਸੇਵਾ ਕਰਦੀ ਆ, ਫਿਰ ਵੀ ਤੇਰਾ ਦਿਲ ਨਹੀਂ ਭਰਦਾ। ਆਏ ਦਿਨ ਘਰ ਝਗੜੇ ਹੁੰਦੇ ਆ, ਤਾਂ ਫਿਰ ਸਾਨੂੰ ਇੱਥੇ ਰਹਿਣ ਦਾ ਕੀ ਫਾਇਦਾ? ਇਹਦੇ ਤੋਂ ਤਾਂ ਚੰਗਾ ਅਸੀਂ ਦੂਰ ਹੀ ਚਲੇ ਜਾਈਏ।
ਜਿਵੇਂ ਕਿ ਭੈਣ ਆਪਣੇ ਸਹੁਰਿਆਂ ਤੋਂ ਦੂਰ ਰਹਿੰਦੀ ਆ। ਧੀ ਦੀ ਗੱਲ ਸੁਣ ਕੇ ਮਾਂ ਇੱਕਦਮ ਚੁੱਪ ਹੋ ਗਈ। ਉਹਨੂੰ ਡਰ ਲੱਗਣ ਲੱਗਾ ਸੀ ਕਿ ਸੱਚਮੁੱਚ ਮੁੰਡਾ ਮੈਨੂੰ ਛੱਡ ਕੇ ਨਾ ਚਲਿਆ ਜਾਵੇ। ਜੇ ਛੱਡ ਕੇ ਚਲਿਆ ਗਿਆ ਤਾਂ ਕੁੜੀ ਭਲਾ ਕਿੰਨਾ ਕੁ ਚਿਰ ਇੱਥੇ ਰਹੂਗੀ? ਉਹ ਤਾਂ ਵੈਸੇ ਵੀ ਆਪਣੇ ਘਰ ਵਾਲੇ ਨਾਲ ਘੁੰਮਦੀ ਫਿਰਦੀ ਰਹਿੰਦੀ ਆ। ਹੁਣ ਜਦੋਂ ਮਾਂ ਬਿਮਾਰ ਹੁੰਦੀ ਸੀ ਤਾਂ ਬਹੂ ਹੀ ਉਹਦੀ ਸੇਵਾ ਕਰਦੀ ਸੀ ਤੇ ਪੁੱਤ ਹੀ ਉਹਦਾ ਧਿਆਨ ਰੱਖਦਾ ਸੀ। ਧੀ ਤਾਂ ਇੱਕ ਅੱਧਾ ਘੰਟਾ ਆਉਂਦੀ ਸੀ ਤੇ ਗੱਲਾਂ ਕਰਕੇ ਚਲੀ ਜਾਂਦੀ ਸੀ। ਹੁਣ ਉਹਨੂੰ ਸਮਝ ਆ ਰਿਹਾ ਸੀ ਕਿ ਉਹ ਗੱਲਾਂ ਬਸ ਗੱਲਾਂ ਹੀ ਨਹੀਂ ਹੁੰਦੀਆਂ ਸੀ, ਬਲਕਿ ਉਹ ਤਾਂ ਮਾਂ ਨੂੰ ਭੜਕਾਉਣ ਦਾ ਕੰਮ ਕਰਦੀ ਸੀ। ਰਣਜੀਤ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਜਾਣ ਲੱਗਾ ਤਾਂ ਮਾਂ ਨੇ ਅੱਗੇ ਵਧ ਕੇ ਉਹਦੇ ਸਾਹਮਣੇ ਖਲੋ ਕੇ ਕਿਹਾ, ਘਰ ਪਰਿਵਾਰ ਵਿੱਚ ਤਾਂ ਕਈ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਇਹਦਾ ਇਹ ਮਤਲਬ ਨਹੀਂ ਹੁੰਦਾ ਪੁੱਤ ਕਿ ਮਾਂ ਨੂੰ ਛੱਡ ਕੇ ਹੀ ਚਲਿਆ ਜਾਵੇਂ ਤੂੰ। ਤੇਰੀ ਭੈਣ ਦੇ ਸਹੁਰੇ ਪਰਿਵਾਰ ਦੀ ਗੱਲ ਹੋਰ ਆ। ਤੇਰੀ ਭੈਣ ਦੀ ਸੱਸ ਤਾਂ ਆਪਣੇ ਛੋਟੇ ਨੂੰਹ ਪੁੱਤ ਨਾਲ ਰਹਿੰਦੀ ਆ, ਉਹਨੂੰ ਕੋਈ ਪਰੇਸ਼ਾਨੀ ਨਹੀਂ ਆ। ਤੂੰ ਮੈਨੂੰ ਛੱਡ ਕੇ ਜੇ ਚਲਿਆ ਗਿਆ ਤਾਂ ਮੈਂ ਇਕੱਲੀ ਕਿਵੇਂ ਰਹੂੰਗੀ? ਰਣਜੀਤ ਕਹਿਣ ਲੱਗਾ, ਇਹ ਤਾਂ ਤੈਨੂੰ ਕਲੇਸ਼ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨਾ ਕਿ ਰਹਿਣਾ ਤਾਂ ਮੈਂ ਇਸੇ ਨੂੰਹ ਪੁੱਤ ਨਾਲ ਆ, ਤਾਂ ਇੰਨਾ ਜ਼ਹਿਰ ਜ਼ਹਿਰ ਘੋਲਣ ਦੀ ਕੀ ਲੋੜ ਸੀ? ਤਾਂ ਮਾਂ ਦੀਆਂ ਨਜ਼ਰਾਂ ਨੀਵੀਆਂ ਹੋ ਗਈਆਂ ਤੇ ਕਹਿਣ ਲੱਗੀ, ਪੁੱਤ ਤੂੰ ਸਹੀ ਕਹਿਣਾ ਆ, ਕੁੜੀ ਦੇ ਬਹਿਕਾਵੇ 'ਚ ਆ ਕੇ ਮੈਂ ਘਰ ਦਾ ਮਾਹੌਲ ਹੀ ਖਰਾਬ ਕਰ ਦਿੱਤਾ, ਪਰ ਅੱਗੇ ਤੋਂ ਮੈਂ ਧਿਆਨ ਰੱਖੂੰਗੀ ਕਿ ਇਹੋ ਜਿਹੀ ਗਲਤੀ ਮੇਰੇ ਕੋਲੋਂ ਨਾ ਹੋਵੇ। ਤੂੰ ਮੈਨੂੰ ਛੱਡ ਕੇ ਨਾ ਜਾ। ਕੀ ਤੂੰ ਆਪਣੀ ਮਾਂ ਨੂੰ ਇੱਕ ਮੌਕਾ ਨਹੀਂ ਦੇਵੇਂਗਾ? ਰਣਜੀਤ ਨੇ ਨਿਮਰਤ ਵੱਲ ਵੇਖਿਆ ਤਾਂ ਉਹ ਅੱਗੇ ਆਈ ਤੇ ਉਹਨੇ ਆਪਣੀ ਸੱਸ ਦੇ ਮੋਢੇ ਨੂੰ ਫੜਿਆ ਤੇ ਕਿਹਾ, ਮੰਮੀ ਜੀ, ਮੈਂ ਵੀ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਮੈਨੂੰ ਵੀ ਤੁਹਾਡੇ ਨਾਲ ਰਹਿਣ ਦੀ ਆਦਤ ਪੈ ਗਈ ਆ। ਮੈਂ ਤੁਹਾਡੀ ਬਹੁਤ ਇੱਜ਼ਤ ਕਰਦੀ ਹਾਂ। ਮੈਨੂੰ ਵੀ ਘਰ ਕਿਸੇ ਵੱਡੇ ਬਜ਼ੁਰਗ ਨਾਲ ਹੀ ਰਹਿਣਾ ਚੰਗਾ ਲੱਗਦਾ ਆ, ਕਿਉਂਕਿ ਵੱਡੇ ਬਜ਼ੁਰਗ ਹੀ ਸਾਨੂੰ ਜ਼ਿੰਦਗੀ ਦੀ ਸਹੀ ਰਾਹ ਦਿਖਾਉਂਦੇ ਆ। ਪਰ ਜੇ ਤੁਸੀਂ ਆਪਣੀ ਧੀ ਦੇ ਭੜਕਾਉਣ ਤੇ ਮੇਰੇ ਨਾਲ ਝਗੜੇ ਕਰੋਗੇ ਤਾਂ ਕੀ ਮੈਨੂੰ ਚੰਗਾ ਲੱਗੂਗਾ? ਮੰਮੀ ਜੀ, ਮੈਂ ਸਭ ਕੁਝ ਭੁੱਲ ਕੇ ਨਵੇਂ ਸਿਰੇ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨਾ ਚਾਹੁੰਦੀ ਹਾਂ, ਪਰ ਮੇਰੀ ਨਵੀਂ ਜ਼ਿੰਦਗੀ ਵਿੱਚ ਤੁਹਾਡੀ ਕੁੜੀ ਸ਼ਾਮਲ ਨਹੀਂ ਹੋਵੇਗੀ। ਤੁਸੀਂ ਆਪਣੀ ਜ਼ਿੰਦਗੀ 'ਚ ਆਪਣੀ ਕੁੜੀ ਨੂੰ ਜ਼ਰੂਰ ਰੱਖੋ, ਪਰ ਮੇਰੇ ਤੇ ਮੇਰੇ ਪਤੀ ਦੀ ਜ਼ਿੰਦਗੀ 'ਚ ਉਹ ਕੋਈ ਦਖਲਅੰਦਾਜ਼ੀ ਨਹੀਂ ਕਰੂਗੀ ਤੇ ਨਾ ਹੀ ਸਾਡੇ ਘਰ ਕਿਸੇ ਮਾਮਲੇ 'ਚ ਆਪਣਾ ਦਿਮਾਗ ਲਾਊਗੀ। ਤਾਂ ਮਾਂ ਬੋਲੀ, ਵੇਖ ਬਹੂ, ਮੇਰੇ ਕੋਲੋਂ ਗਲਤੀ ਹੋਈ ਆ ਤੇ ਮੈਂ ਉਹਨੂੰ ਸੁਧਾਰੂੰਗੀ, ਪਰ ਤੂੰ ਮੈਨੂੰ ਛੱਡ ਕੇ ਤਾਂ ਨਹੀਂ ਜਾਏਂਗੀ? ਅਚਾਨਕ ਸੱਸ ਦੇ ਵਿਹਾਰ ਨੂੰ ਬਦਲਿਆ ਵੇਖ ਕੇ ਨਿਮਰਤ ਦਾ ਦਿਲ ਵੀ ਪਿਘਲ ਗਿਆ। ਉਹਨੇ ਆਪਣੀ ਸੱਸ ਨੂੰ ਗਲ ਨਾਲ ਲਾ ਲਿਆ ਤੇ ਕਹਿਣ ਲੱਗੀ, ਨਹੀਂ ਮੰਮੀ ਜੀ, ਮੈਂ ਤੁਹਾਨੂੰ ਛੱਡ ਕੇ ਕਦੀ ਨਹੀਂ ਜਾਊਂਗੀ। ਅਗਲੇ ਦਿਨ ਫਿਰ ਤੋਂ ਉਹਦੀ ਨਨਾਣ ਆਪਣੇ ਪੇਕੇ ਘਰ ਆ ਧਮਕੀ ਆਉਂਦਿਆਂ ਹੀ ਉਹ ਕਹਿਣ ਲੱਗੀ, "ਮਾਂ, ਹਜੇ ਤੱਕ ਘਰ ਦੀ ਸਫਾਈ ਨਹੀਂ ਹੋਈ? ਭਾਬੀ ਸਾਰਾ ਦਿਨ ਮੰਜੇ ਤੋੜਦੀ ਰਹਿੰਦੀ ਆ।" ਨਿਮਰਤ ਨੇ ਇਹ ਗੱਲਾਂ ਸੁਣ ਲਈਆਂ ਸੀ ਤੇ ਉਹਨੇ ਤੁਰੰਤ ਪਲਟ ਕੇ ਜਵਾਬ ਦਿੱਤਾ, "ਤੁਸੀਂ ਜਿਹੜੀ ਵੀ ਗੱਲ ਕਰਨੀ ਆ ਨਾ, ਆਪਣੀ ਮੰਮੀ ਨਾਲ ਹੀ ਕਰੋ। ਖਬਰਦਾਰ ਜੇ ਅੱਗੇ ਤੋਂ ਕਦੀ ਮੇਰਾ ਜਾਂ ਮੇਰੇ ਪਤੀ ਦਾ ਨਾਂ ਆਪਣੀ ਜ਼ੁਬਾਨ ਤੇ ਲਿਆਂਦਾ ਤਾਂ। ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਜਿੰਨਾ ਰਿਸ਼ਤਾ ਰੱਖਣਾ ਸੀ ਨਾ ਰੱਖ ਲਿਆ, ਉਹੋ ਹੀ ਬਹੁਤ ਆ। ਹੁਣ ਹੋਰ ਇਸ ਰਿਸ਼ਤੇ ਨੂੰ ਮੈਂ ਨਹੀਂ ਬਰਦਾਸ਼ਤ ਕਰ ਸਕਦੀ।" ਇਹ ਕਹਿ ਕੇ ਨਿਮਰਤ ਅੰਦਰ ਚਲੀ ਗਈ ਤਾਂ ਮਾਂ ਨੇ ਉਹਨੂੰ ਝਿੜਕਦੇ ਹੋਏ ਕਿਹਾ ਕਿ ਜੇ ਤੈਨੂੰ ਘਰ ਗੰਦਾ ਲੱਗਦਾ ਆ ਤਾਂ ਤੂੰ ਆਪ ਸਫਾਈ ਕਰ ਦੇ ਹਾਂ, ਬਹੂ ਦਾ ਜਦੋਂ ਦਿਲ ਕਰੂਗਾ ਉਹ ਕਰ ਲੂਗੀ, ਪਹਿਲਾਂ ਵੀ ਸਾਰਾ ਘਰ ਉਹ ਤਾਂ ਸੰਭਾਲਦੀ ਆ। ਮਾਂ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਵੇਖ ਕੇ ਉਹ ਹੈਰਾਨੀ ਨਾਲ ਬੋਲੀ, "ਮਾਂ, ਕੀ ਹੋ ਗਿਆ ਤੈਨੂੰ, ਇਹੋ ਜਿਹੀਆਂ ਗੱਲਾਂ ਕਰ ਰਹੀ ਆਂ? ਤੇ ਆਪਣੀ ਬਹੂ ਦੀ ਹਿੰਮਤ ਤਾਂ ਵੇਖ, ਮੇਰੇ ਮੂੰਹ ਤੇ ਕਿਵੇਂ ਮੇਰੀ ਬੇਇੱਜ਼ਤੀ ਕਰਕੇ ਚਲੀ ਗਈ ਤੇ ਤੂੰ ਚੁੱਪ ਆ।" ਤਾਂ ਮਾਂ ਬੋਲੀ, "ਵੇਖ ਕੁੜੀਏ, ਤੂੰ ਆਪਣੇ ਘਰ ਨੂੰ ਸੰਭਾਲ, ਇੱਥੇ ਬਹੂ ਆਪਣੇ ਘਰ ਨੂੰ ਬੜੇ ਵਧੀਆ ਤਰੀਕੇ ਨਾਲ ਸਾਂਭ ਰਹੀ ਆ, ਤੈਨੂੰ ਜ਼ਿਆਦਾ ਸੋਚਣ ਦੀ ਲੋੜ ਨਹੀਂ। ਤੇਰੀ ਵਜ੍ਹਾ ਨਾਲ ਸਾਡੇ ਘਰ ਝਗੜੇ ਹੁੰਦੇ ਆ, ਸਾਡਾ ਪਰਿਵਾਰ ਟੁੱਟ ਜਾਵੇ ਇਸ ਤੋਂ ਪਹਿਲਾਂ ਹੀ ਮੈਨੂੰ ਕੋਈ ਨਾ ਕੋਈ ਠੋਸ ਕਦਮ ਚੁੱਕਣਾ ਪਊਗਾ। ਇਸ ਲਈ ਮੈਂ ਇਹ ਫੈਸਲਾ ਕੀਤਾ ਆ ਕਿ ਤੂੰ ਰੋਜ਼-ਰੋਜ਼ ਸਾਡੇ ਕੋਲ ਨਾ ਆਇਆ ਕਰ, ਬਲਕਿ ਕਦੀ-ਕਦੀ ਤੀਜ ਤਿਉਹਾਰ ਤੇ ਹੀ ਆਇਆ ਕਰ। ਜੇ ਰੋਜ਼-ਰੋਜ਼ ਇੱਥੇ ਆਏਂਗੀ ਤਾਂ ਪੇਕੇ ਘਰ ਬੇਇੱਜ਼ਤ ਹੋਣਾ ਤਾਂ ਤੈਅ ਆ, ਕਿਉਂਕਿ ਤੇਰੀ ਮਾਂ ਨੇ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਬੈਠੀ ਰਹਿਣਾ ਨਹੀਂ ਆ। ਆਪਣੇ ਘਰ ਨੂੰ ਸਾਂਭ, ਜੇ ਤੇਰੇ ਕੋਲ ਜ਼ਿਆਦਾ ਟਾਈਮ ਹੁੰਦਾ ਆ ਨਾ ਤਾਂ ਆਪਣੀ ਸੱਸ ਕੋਲ ਚਲੀ ਜਾਇਆ ਕਰ, ਉਹਨਾਂ ਨੂੰ ਵੀ ਚੰਗਾ ਲੱਗੂਗਾ।" ਮਾਂ ਦੀ ਇਹ ਗੱਲ ਸੁਣ ਕੇ ਤਾਂ ਉਹ ਰੁੱਸ ਗਈ ਤੇ ਕਹਿਣ ਲੱਗੀ, "ਠੀਕ ਆ, ਹੁਣ ਜਦੋਂ ਤੱਕ ਤੂੰ ਨਹੀਂ ਨਾ ਮੈਨੂੰ ਬੁਲਾਏਂਗੀ, ਮੈਂ ਨਹੀਂ ਇੱਥੇ ਆਉਂਗੀ।" ਇੰਨਾ ਕਹਿ ਕੇ ਉਹ ਗੁੱਸੇ ਨਾਲ ਉੱਥੋਂ ਚਲੀ ਗਈ। ਹੁਣ ਮਾਂ ਵੀ ਕੀ ਕਰਦੀ, ਕੁੜੀ ਜਾਣਬੁੱਝ ਕੇ ਘਰ ਕਲੇਸ਼ ਕਰਵਾਉਣ ਦੀ ਕੋਸ਼ਿਸ਼ ਕਰਦੀ ਸੀ ਤਾਂ ਉਹਨਾਂ ਨੇ ਉਹਨੂੰ ਤਾਂ ਰੋਕਣਾ ਨਹੀਂ ਸੀ, ਨਹੀਂ ਤਾਂ ਨੂੰਹ ਪੁੱਤ ਗੁੱਸੇ ਹੋ ਕੇ ਜੇ ਘਰ ਛੱਡ ਕੇ ਚਲੇ ਜਾਂਦੇ ਤਾਂ ਇਹ ਕੁੜੀ ਤਾਂ ਉਹਦੇ ਕੰਮ ਆਉਣ ਵਾਲੀ ਕਦੀ ਵੀ ਨਹੀਂ ਸੀ, ਇੰਨਾ ਤਾਂ ਉਹਨਾਂ ਨੂੰ ਪਤਾ ਸੀ। ਖੈਰ, ਕੁਝ ਦਿਨਾਂ ਤੱਕ ਤਾਂ ਕੁੜੀ ਨਾਰਾਜ਼ ਰਹੀ, ਪਰ ਫਿਰ ਹੌਲੀ-ਹੌਲੀ ਉਹ ਪੇਕੇ ਆਉਣ ਲੱਗੀ। ਪਰ ਹੁਣ ਜਦੋਂ ਪੇਕੇ ਆਉਂਦੀ ਤਾਂ ਆਪਣੀ ਮਾਂ ਨੂੰ ਭੜਕਾਉਣ ਦੀ ਕੋਸ਼ਿਸ਼ ਨਹੀਂ ਸੀ ਕਰਦੀ, ਕਿਉਂਕਿ ਮਾਂ ਨੇ ਉਹਦੀਆਂ ਗੱਲਾਂ ਨੂੰ ਸੁਣਨਾ ਹੀ ਬੰਦ ਕਰ ਦਿੱਤਾ ਸੀ ਤੇ ਨਿਮਰਤ ਨੇ ਤਾਂ ਵੈਸੇ ਹੀ ਉਹਦੇ ਕੋਲੋਂ ਕਿਨਾਰਾ ਕਰ ਲਿਆ ਸੀ ਤੇ ਉਹਦੇ ਨਾਲ ਗੱਲ ਹੀ ਨਹੀਂ ਕਰਦੀ ਸੀ। ਤੇ ਰਣਜੀਤ ਵੀ ਘਰ ਨਹੀਂ ਸੀ ਹੁੰਦਾ, ਤੇ ਜੇ ਕਦੀ ਹੁੰਦਾ ਵੀ ਸੀ ਤਾਂ ਉਹ ਆਪਣੀ ਭੈਣ ਕੋਲੋਂ ਇੰਨਾ ਦੁਖੀ ਹੋ ਚੁੱਕਿਆ ਸੀ ਕਿ ਉਹ ਵੀ ਉਹਦੇ ਨਾਲ ਨਹੀਂ ਬੋਲਦਾ ਸੀ। ਇਹਦੀ ਉਹ ਖੁਦ ਜ਼ਿੰਮੇਵਾਰ ਸੀ। ਜੇ ਉਹਨੇ ਆਪਣੇ ਪੇਕੇ ਘਰ ਆ ਕੇ ਇਹੋ ਜਿਹੀ ਚਲਾਕੀ ਨਾ ਕੀਤੀ ਹੁੰਦੀ ਤਾਂ ਅੱਜ ਉਹਦੇ ਸਾਰੇ ਰਿਸ਼ਤੇ ਵਧੀਆ ਹੁੰਦੇ।
ਪਰ ਉਹਨੇ ਆਪਣੇ ਹੀ ਹੱਥਾਂ ਨਾਲ ਆਪਣੇ ਰਿਸ਼ਤਿਆਂ ਨੂੰ ਖਰਾਬ ਕਰ ਲਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।